ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਾ ਜਨਮ ਦਾ ਜਿਹੜਾ ਮਨੋਰਥ ਆ, ਉਹ ਪੰਜਵੇਂ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ ਵੀ ਉਹ ਪਰਮਾਤਮਾ ਨੂੰ ਮਿਲਣ ਵਾਸਤੇ ਮਨੁੱਖਾ ਜਨਮ ਮਿਲਿਆ। ਜਿਵੇਂ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਫਿਰ ਪਾਤਸ਼ਾਹ ਨੇ ਦੱਸਿਆ ਵੀ ਇਹ ਤੈਨੂੰ ਮਨੁੱਖਾ ਜਨਮ ਮਿਲਿਆ, ਵਾਰੀ ਮਿਲੀ ਆ, ਮੌਕਾ ਮਿਲਿਆ ਪਰਮਾਤਮਾ, ਤੇ ਕਰਨਾ ਕੀ ਆ, ਜੁਗਤ ਕੀ ਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਇੱਥੇ ਸਾਨੂੰ ਇਹ ਸਮਝਣ ਦੀ ਲੋੜ ਆ ਵੀ ਸਾਧ ਸੰਗਤ ਹੈ ਕੀ ਹੈ। ਉਹ ਵੀ ਸਾਨੂੰ ਪਾਤਸ਼ਾਹ ਨੇ ਗੁਰਬਾਣੀ ਵਿੱਚ ਸਮਝਾਇਆ ਹੈ। ਸਾਧ ਸੰਗਤ ਕੈਸੀ ਜਾਣੀਏ, ਜਿੱਥੇ ਇੱਕੋ ਨਾਉ ਵਖਾਣੀਏ। ਸਾਧ ਸੰਗਤ ਕਿਹੜੀ ਮੰਨੀਏ? ਉਹ ਇਹ ਹੈ ਜਿੱਥੇ ਇੱਕ ਪਰਮਾਤਮਾ ਦਾ ਨਾਮ, ਉਹਦੀ ਵਿਚਾਰ ਹੁੰਦੀ ਹੈ, ਉਹਦੀ ਗੱਲ ਹੁੰਦੀ ਹੈ, ਉਹਦੀ ਸਿਫਤ ਸਲਾਹ ਹੁੰਦੀ ਹੈ। ਤੇ ਪਾਤਸ਼ਾਹ ਨੇ ਇੱਕ ਨਾਮ ਨੂੰ ਵੀ ਅੱਗੇ ਖੋਲ੍ਹਿਆ ਵੀ ਉਹ ਕੀ ਆ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਤੇ ਉਹ ਸਤਿਗੁਰ ਜਿਹੜਾ ਉਹ ਸਾਨੂੰ ਸੋਝੀ ਦਿੰਦਾ ਹੈ। ਅੱਗੇ ਸਤਿਗੁਰ ਦੀ ਵੀ ਪਾਤਸ਼ਾਹ ਨੇ ਦੱਸਿਆ, ਵਿਆਖਿਆ ਕੀ ਹੈ। ਸਤ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਜਿਹਨੇ ਉਹ ਅਕਾਲ ਪੁਰਖ ਪਰਮਾਤਮਾ ਸੱਚ ਹੈ, ਜੋ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ ਹੈ, ਉਹ ਸਭ 'ਚ ਵਿਆਪਕ ਆ। ਉਹਨੂੰ ਜਿਹਨੇ ਸਮਝ ਲਿਆ, ਉਹਦੇ ਨਾਲ ਸਾਂਝ ਪਾ ਲਈ, ਉਹਦੇ ਨਾਲ ਮਿੱਤਰਤਾ ਪਾ ਲਈ, ਉਹ ਸਤਿਗੁਰੂ ਹੈ। ਤੇ ਸਤਿਗੁਰੂ ਦੀ ਸੰਗਤ ਕੀਤਿਆਂ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾ ਸਕਦੇ ਹਾਂ। ਉੱਥੇ ਉਹਦਾ ਹੁਕਮ ਜਿਹੜਾ ਹੈ ਉਹਨੂੰ ਆਪਣੇ ਜੀਵਨ ਵਿੱਚ ਧਾਰ ਸਕਦੇ ਹਾਂ। ਜੋ ਉਪਦੇਸ਼ ਮਿਲਦਾ ਹੈ ਸਤਿਗੁਰੂ ਤੋਂ, ਉਹਦੇ ਨਾਲ ਆਪਣਾ ਜੀਵਨ ਆਪਣਾ ਸਫਲਾ ਕਰ ਸਕਦੇ ਹਾਂ, ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕਦੇ ਹਾਂ। ਦੂਸਰਾ ਪਾਤਸ਼ਾਹ ਨੇ ਸਤ ਸੰਗਤ ਦੀ ਪਰਿਭਾਸ਼ਾ ਦਿੱਤੀ, ਹਰ ਕੀਰਤ ਸਾਧ ਸੰਗਤ ਹੈ। ਵੀ ਉਸ ਅਕਾਲ ਪੁਰਖ ਪਰਮਾਤਮਾ ਦੀ ਜਿਹੜੀ ਸਿਫਤ ਸਲਾਹ ਹੈ, ਕੀਰਤੀ ਹੈ, ਉਹੀ ਸਾਧ ਸੰਗਤ ਹੈ। ਇਹ ਸਾਰਿਆਂ ਕਰਮਾਂ ਤੋਂ ਸ੍ਰੇਸ਼ਟ ਕਰਮ ਹੈ, ਸਿਰ ਕਰਮਨ ਕੇ ਕਰਮਾ। ਇਹ ਸਾਰਿਆਂ ਹੀ ਕਰਮਾਂ ਤੋਂ, ਸੰਸਾਰ ਦੇ ਜਾਂ ਬਾਕੀ ਜੀਵਨ ਦੇ ਜਿੰਨੇ ਵੀ ਕੰਮ ਨੇ, ਉਹਨਾਂ ਸਾਰਿਆਂ ਤੋਂ ਇਹ ਸ੍ਰੇਸ਼ਟ ਕੰਮ ਹੈ। ਇਸ ਕਰਕੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਵੀ ਇਹ ਸਾਧ ਸੰਗਤ 'ਚ ਬਹਿ ਕੇ ਉਸ ਪਰਮਾਤਮਾ ਦਾ ਨਾਮ ਜਪਣਾ ਹੈ। ਅੱਗੇ ਪਾਤਸ਼ਾਹ ਨੇ ਇੱਕ ਹੋਰ ਪਰਿਭਾਸ਼ਾ ਦਿੱਤੀ, ਸਤਿਗੁਰ ਬਾਝੋਂ ਸੰਗਤ ਨਾ ਹੋਏ।
ਕੋਈ ਸੰਗਤ ਵੀ ਸਤਿਗੁਰੂ ਤੋਂ ਬਗੈਰ ਨਹੀਂ ਹੋ ਸਕਦੀ, ਕਿਉਂ ਸਤਿਗੁਰ ਨੇ ਸਾਨੂੰ ਸੋਝੀ ਦੇਣੀ ਆ, ਉਹਨੇ ਸਾਨੂੰ ਗਿਆਨ ਦੇਣਾ, ਉਹਨੇ ਉਪਦੇਸ਼ ਦੇਣਾ। ਉਹਦੇ ਉਪਦੇਸ਼ ਨੂੰ ਜਦੋਂ ਮੰਨਾਂਗੇ ਸਾਡੀ ਸਫਲ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੇ ਸੋ ਕਰੇ ਮਨ ਚਿੰਦਿਆ ਫਲ ਪਾਇਸੀ। ਤਾਂ ਕਿ ਸਾਡਾ ਮਨੋਰਥ ਪਰਮਾਤਮਾ ਨੂੰ ਮਿਲਦਾ ਤਾਂ ਪੂਰਾ ਹੋਏਗਾ ਜੇ ਆਪਾਂ ਸਤਿਗੁਰੂ ਦਾ, ਸੱਚੇ ਗੁਰੂ ਦਾ, ਜੋ ਸੱਚ ਹੈ ਤੇ ਉਹ ਸਭ ਵਿੱਚ ਵਿਆਪਕ ਹੈ, ਉਹਦੇ ਹੁਕਮ ਨੂੰ ਮੰਨਾਂਗੇ ਤਾਂ ਸਾਡਾ ਜੀਵਨ ਜਿਹੜਾ ਉਹ ਸਫਲਾ ਹੋਏਗਾ। ਅਸੀਂ ਪਰਮਾਤਮਾ ਨੂੰ ਮਿਲਣ ਵਿੱਚ ਤਾਂ ਜਿਹੜੇ ਕਾਮਯਾਬ ਹੋ ਸਕਦੇ ਹਾਂ, ਤਾਂ ਸਾਡਾ ਜੀਵਨ ਸਫਲਾ ਹੋ ਸਕੇਗਾ। ਉਹਦਾ ਇੱਕ ਹੀ ਹੈ ਵੀ ਸਾਧ ਸੰਗਤ 'ਚ ਬਹਿ ਕੇ ਜਦੋਂ ਵੀ ਸੱਚ ਦੀ ਗੱਲ ਕਰਨੀ ਹੈ, ਪਰਮਾਤਮਾ ਦਾ ਨਾਮ ਲੈਣਾ ਹੈ, ਉਹਦੀ ਸਿਫਤ ਸਲਾਹ ਕਰਨੀ ਹੈ, ਉਹਦੇ ਗੁਣ ਗਾਉਣੇ ਨੇ, ਤਾਂ ਕਿ ਸਾਡਾ ਇਤਨਿਆ ਦੁਨੀਆ ਵੱਲੋਂ ਮਨ ਹਟ ਕੇ ਉਸ ਪਰਮਾਤਮਾ ਨਾਲ ਜੁੜਿਆ ਰਹੇ। ਦਾਸ ਬਖਸ਼ਿਸ਼ ਕਰਨ, ਸਾਡੇ 'ਤੇ ਵੀ ਕਿਰਪਾ ਕਰਨ, ਤਾਂ ਕਿ ਵੀ ਅਸੀਂ ਵੀ ਸਤ ਸੰਗਤ ਕਰਕੇ ਉਹ ਪਰਮਾਤਮਾ ਦਾ ਨਾਮ ਜਪੀਏ, ਤਾਂ ਕਿ ਸਾਡਾ ਜੀਵਨ ਸਫਲਾ ਹੋ ਸਕੇ, ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕੀਏ। ਇਹਨਾਂ ਲਫ਼ਜ਼ਾਂ ਨਾਲ ਦਾਸ ਖਿਮਾ ਦਾ ਜਾਚਕ ਹੈ, ਭੁੱਲ ਚੁੱਕ ਦੀ ਮਾਫੀ।